ਬਹੁਤ ਹੀ ਸਤਿਕਾਰਯੋਗ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਵੀਰ ਸਰਜੀਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੱਲ੍ਹ ਨੂੰ ਕਿਸਾਨ ਸੰਯੁਕਤ ਮੋਰਚੇ ਦੀ ਦਿੱਤੀ ਕਾਲ ਤੇ 8 ਤਰੀਕ ਨੂੰ ਪੰਜਾਬ ਦੇ ਅੰਦਰ ਜਿੰਨੇ ਵੀ ਬਿਜਲੀ ਪਾਵਰਕਾਮ ਦੇ ਦਫ਼ਤਰ ਨੇ, ਜਿੱਥੇ ਜਿੱਥੇ ਵੀ SDO ਬੈਠਦੇ ਆ, ਉੱਥੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। 12 ਤੋਂ ਲੈ ਕੇ 3 ਵਜੇ ਤੱਕ ਇਹ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ ਔਰ ਬਿਜਲੀ ਸੋਧ ਬਿੱਲ ਤੇ ਬੀਜ ਸੋਧ ਬਿੱਲ ਦੀਆਂ ਕਾਪੀਆਂ ਜਿਹੜੀਆਂ ਸਾੜੀਆਂ ਜਾਣਗੀਆਂ। ਸਾਥੀਓ, ਇਹ ਬਿੱਲ ਦੀਆਂ ਕਾਪੀਆਂ ਸਾੜਨ ਦੀ ਜ਼ਰੂਰਤ ਕਿਉਂ ਪਈ? ਇੱਕ ਇੱਕ ਗੱਲ ਧਿਆਨ ਨਾਲ ਸੁਣਿਓ ਮੇਰੇ ਵੀਰ, ਤੁਹਾਡੇ ਕੰਮ ਆਉਣ ਵਾਲੀ ਆ। ਕਿਉਂਕਿ ਮੈਂ ਦੇਖਿਆ ਅਕਸਰ ਸਾਡੇ ਲੋਕ ਜਿਹੜੇ ਆ ਚੰਗੀ ਵੀਡੀਓ ਨੂੰ ਕੋਈ ਲਾਈਕ ਸ਼ੇਅਰ ਨਹੀਂ ਕਰਦੇਗੇ, ਕੰਮ ਦੀ ਗੱਲ ਨੂੰ, ਤੇ ਹੋਰ ਸਾਰੀ ਦਿਹਾੜੀ ਜਿਵੇਂ ਮਰਜ਼ੀ ਹੱਥ ਪੱਲੇ ਮਾਰੀ ਜਾਣ। ਸਾਥੀਓ, 2020 ਦੇ ਵਿੱਚ ਪੰਜਾਬ ਸਰਕਾਰ ਨੇ ਬਿਜਲੀ ਸੋਧ ਬਿੱਲ ਲੈ ਕੇ ਆਂਦਾ ਸੀ ਔਰ ਜਿਹੜੇ ਤਿੰਨ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਵਿੱਚੋਂ ਇੱਕ ਇਹ ਸੀਗਾ। ਸਰਕਾਰ ਨੇ ਉਦੋਂ ਕਿਸਾਨਾਂ ਦੇ ਦਬਾਅ ਥੱਲੇ ਆਣ ਕੇ ਇਹ ਸਾਰੇ ਕਾਨੂੰਨ ਵਾਪਸ ਲੈ ਲਏ ਸੀ ਤੇ ਸਰਕਾਰ ਹੁਣ ਹੌਲੀ ਹੌਲੀ ਉਹ ਭੋਰ ਭੋਰ ਕੇ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਿਜਲੀ ਸੋਧ ਬਿੱਲ ਦੀ। ਅਗਰ ਬਿਜਲੀ ਸੋਧ ਬਿੱਲ ਜਿਹੜਾ ਵਾ, ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਵੀ ਉਹਦੇ ਉੱਤੇ ਸਾਈਨ ਕਰ ਦਿੱਤੇ ਆ ਔਰ ਉਹ ਬਿੱਲ ਪਾਸ ਵੀ ਹੋ ਚੁੱਕਿਆ। ਬਸ ਕਿਸਾਨ ਇਹਦਾ ਹੁਣ ਵਿਰੋਧ ਕਰਨਗੇ ਔਰ ਫਿਰ ਜਾ ਕੇ ਇਹ ਬਿੱਲ ਫਿਰ ਕੈਂਸਲ ਹੋਊਗਾ। ਸਾਥੀਓ, ਇਹ ਬਿੱਲ ਦਾ ਫਾਇਦਾ ਕੀ ਆ ਤੁਹਾਨੂੰ? ਫਾਇਦਾ ਇਹਦਾ ਕੋਈ ਨਹੀਂ, ਨੁਕਸਾਨ ਹੀ ਨੁਕਸਾਨ ਆ। ਚਿੱਪ ਵਾਲੇ ਮੀਟਰ ਲੱਗ ਜਾਣਗੇ, ਇਹਦੇ ਵਿੱਚ ਚਾਰ ਪੰਜ ਕੰਪਨੀਆਂ ਆਉਣਗੀਆਂ ਔਰ ਜਿਹੜੀ ਕੰਪਨੀ ਦਾ ਤੁਹਾਨੂੰ ਚੰਗਾ ਲੱਗੂਗਾ, ਜਿਵੇਂ ਜੀਓ ਹੋਏਗੀ, ਏਅਰਟੈਲ ਹੋ ਗਈ, ਦੂਜੀਆਂ ਕੰਪਨੀਆਂ ਹੋ ਗਈਆਂ, ਤੇ ਇਵੇਂ ਉਹ ਕੰਪਨੀਆਂ ਆਉਣਗੀਆਂ। ਔਰ ਚਿੱਪ ਵਾਲੇ ਜਦੋਂ ਮੀਟਰ ਲੱਗ ਗਏ, ਫਿਰ ਰਾਤ ਨੂੰ ਭਾਵੇਂ 12 ਵਜੇ ਹੋਣ ਤੇ ਭਾਵੇਂ 2 ਵਜੇ ਹੋਣ, ਜਦੋਂ ਬਿਜਲੀ ਬਿੱਲ ਮੁੱਕ ਗਿਆ, ਤੁਹਾਡੀ ਮੋਬਾਈਲ ਦੇ ਵਿੱਚ ਪੈਸੇ ਮੁੱਕ ਗਏ, ਉਸ ਟਾਈਮ ਬੱਤੀ ਜਿਹੜੀ ਉਹ ਕੱਟੀ ਜਾਊਗੀ, ਉਸੇ ਟਾਈਮ ਤੁਹਾਨੂੰ ਰੀਚਾਰਜ ਕਰਵਾਉਣਾ ਪਊਗਾ। ਅੱਜ ਪਿੰਡਾਂ ਦੇ ਵਿੱਚ ਗਰੀਬ ਬੰਦੇ ਕਈ ਵਾਰ 2 ਮਹੀਨੇ ਬਿੱਲ ਨਹੀਂ ਤਾਰਦੇ, 4 ਮਹੀਨੇ ਨਹੀਂ ਤਾਰਦੇ, ਸਾਲ-ਸਾਲ ਬਿੱਲ ਨਹੀਂ ਤਾਰਦੇ, ਇਕੱਠਾ ਬਿੱਲ ਤਾਰ ਦਿੰਦੇ। ਔਰ ਇਹ ਬਹੁਤ ਹੀ ਪੰਜਾਬ ਵਾਸਤੇ ਮਾਰੂ ਅਤੇ ਘਾਤਕ ਬਿੱਲ ਜਿਹੜਾ ਵਾ ਸੈਂਟਰ ਦੀ ਸਰਕਾਰ ਲੈ ਕੇ ਆ ਰਹੀ ਹੈ। ਸਾਥੀਓ, ਦੂਜਾ ਬਿੱਲ ਹੈਗਾ ਬੀਜ ਸੋਧ ਬਿੱਲ।
ਸਰਕਾਰ ਪ੍ਰਾਈਵੇਟ ਕੰਪਨੀਆਂ ਨੂੰ ਇਹ ਬੀਜ ਬਣਾਉਣ ਦੇ ਜਿਹੜੇ ਠੇਕੇ ਦਊਗੀ, ਜਿਹੜੀਆਂ ਸਰਕਾਰੀ ਕੰਪਨੀਆਂ ਉਹ ਬੰਦ ਕਰ ਦੇਣਗੇ। ਸਾਡੇ ਜ਼ਿਮੀਂਦਾਰਾਂ ਨੂੰ ਇੱਕ ਆਦਤ ਪੈ ਗਈ, ਜਿਵੇਂ ਹਰ ਸਾਲ ਅਸੀਂ ਕਣਕ ਦਾ ਬੀਜ ਸ਼ਹਿਰੋਂ ਮੁੱਲ ਲੈ ਕੇ ਪਾਉਣੇ ਆ, ਸਰ੍ਹੋਂ ਦਾ ਬੀਜ ਮੁੱਲ ਲੈ ਕੇ ਪਾਉਣੇ ਆ। ਇਹ ਕੰਪਨੀਆਂ ਨੇ ਐਸੇ ਤਰ੍ਹਾਂ ਦੀਆਂ ਦਵਾਈਆਂ ਲਾ ਕੇ ਬੀਜ ਤਿਆਰ ਕਰਨੇ ਆ ਵੀ ਜ਼ਿਮੀਂਦਾਰ ਇਹ ਬੀਜ ਆਪਣੇ ਘਰੇ ਤਿਆਰ ਨਾ ਕਰ ਸਕੇ। ਪਿਛਲੇ ਸਮਿਆਂ ਦੇ ਵਿੱਚ ਆਪਾਂ ਘਰੋਂ ਕਣਕ ਕੱਢ ਕੇ ਬੀਜ ਪਾਉਂਦੇ ਸੀ, ਪਰ ਹੁਣ ਅਸੀਂ ਸਾਰੇ ਆਦੀ ਹੋ ਗਏ, ਜਾਂ ਤਾਂ ਸੁਸਾਇਟੀ ਚੋਂ ਚੱਕਦੇ ਆ ਜਾਂ ਸ਼ਹਿਰੋਂ ਚੱਕਦੇ ਆ। ਔਰ ਉਹ ਬੀਜ ਸਾਡੀਆਂ ਹੀ ਜ਼ਮੀਨਾਂ ਚੋਂ ਗਏ ਹੁੰਦੇ ਆ, ਦਵਾਈਆਂ ਲਾ ਕੇ ਸੋਧ ਕੇ ਉਹਨੂੰ ਤਿਆਰ ਕਰਕੇ ਦਿੰਦੇ ਆ। ਔਰ ਸਰਕਾਰ ਜਦੋਂ ਪ੍ਰਾਈਵੇਟ ਕੰਪਨੀਆਂ ਨੂੰ ਇਹ ਠੇਕਾ ਦੇ ਦੂਗੀ ਤੇ ਫਿਰ ਸਾਥੀਓ, ਇਹ ਬੀਜ ਐਦਾਂ ਦੇ ਤਿਆਰ ਕਰੇ ਜਾਣਗੇ ਵੀ ਅਗਲੇ ਸਾਲ ਉਹ ਬੀਜ ਕੰਪਨੀਆਂ ਤੋਂ ਲੈਣ ਵਾਸਤੇ ਕਿਸਾਨ ਮਜਬੂਰ ਹੋ ਜਾਊਗਾ। ਉਹ ਬੀਜ ਦੁਬਾਰਾ ਨਹੀਂ ਬੀਜ ਸਕਦੇ, ਹਾਈਬ੍ਰਿਡ ਬੀਜ ਨੂੰ ਕਹਿ ਕੇ ਵੇਚਿਆ ਜਾਊਗਾ। ਔਰ ਮੁੜ ਕੇ ਜਦੋਂ ਕਿਸਾਨ ਇਹਨਾਂ ਕੰਪਨੀਆਂ ਤੇ ਨਿਰਭਰ ਹੋ ਗਏ, ਫਿਰ ਮਨ ਮਰਜ਼ੀ ਦਾ ਆਪਦਾ ਜਿਹੜਾ ਉਹ ਪੈਸਾ ਵਸੂਲਣਗੇ ਕਿਸਾਨ ਤੋਂ। ਇੱਕ ਸਰਕਾਰ ਮਜ਼ਦੂਰਾਂ ਵਾਸਤੇ ਵੀ ਬਿੱਲ ਲੈ ਕੇ ਆਈ ਆ, ਉਹਦਾ ਮਜ਼ਦੂਰ ਜਥੇਬੰਦੀਆਂ ਵਿਰੋਧ ਕਰ ਰਹੀਆਂ ਔਰ ਉਹ ਕਿਸਾਨਾਂ ਨਾਲ ਅਟੈਚ ਹੋ ਕੇ ਹੁਣ ਵਿਰੋਧ ਕਰਨਗੀਆਂ। ਉਹ ਬਿੱਲ ਕੀ ਆ ਕਿ ਪਹਿਲਾਂ 8 ਘੰਟੇ ਕੰਮ ਸੀਗਾ, ਹੁਣ ਸਰਕਾਰ ਨੇ 12 ਘੰਟੇ ਲਾਜ਼ਮੀ ਕਰਤਾ। ਕਿਸੇ ਕੰਪਨੀ ਉੱਤੇ ਕੋਈ ਦੋਸ਼ ਨਹੀਂ ਲਾਉਣਾ। ਅੱਗੇ ਕੋਈ ਮਜ਼ਦੂਰ ਇਸ ਚੀਜ਼ ਦਾ ਵਿਰੋਧ ਕਰਦਾ ਸੀਗਾ ਤਾਂ ਸਰਕਾਰ ਉਹਦੀ ਸੁਣਦੀ ਸੀ। ਹੁਣ ਉਹ ਵੀ ਪਾਵਰ ਜਿਹੜੀ ਆ ਸਰਕਾਰ ਨੇ ਕੰਪਨੀਆਂ ਨੂੰ ਦੇ ਦੇਣੀ ਆ ਤੇ ਮਜ਼ਦੂਰਾਂ ਦੀ ਦਿਹਾੜੀ ਵੀ ਆਪਦੀ ਮਰਜ਼ੀ ਨਾਲ 20,000 ਰੁਪਏ ਤੋਂ ਉੱਤੇ ਕਿਸੇ ਦੀ ਤਨਖਾਹ ਨਹੀਂ ਹੋਣੀ, 18,000 ਦੇ ਵਿੱਚ ਵਿੱਚ ਉਹਦੀ ਤਨਖਾਹ ਹੋਊਗੀ। ਸਰਕਾਰ ਹਰ ਪਾਸਿਓਂ ਕਿਸਾਨ ਨੂੰ, ਮਜ਼ਦੂਰ ਨੂੰ, ਦੁਕਾਨਦਾਰ ਨੂੰ, ਹਰ ਵਰਗ ਨੂੰ ਜਿਹੜੀ ਆ ਸਰਕਾਰ ਮਾਰਨਾ ਚਾਹੁੰਦੀ ਆ। ਆਪਦੀ ਮਰਜ਼ੀ ਦੇ ਨਾਲ ਜਿਹੜੇ ਆ ਉਹ ਬਿੱਲ ਬਣਾ ਕੇ, ਆਪਦੀ ਮਰਜ਼ੀ ਦੇ ਨਾਲ ਕਾਨੂੰਨ ਬਣਾ ਕੇ, ਆਪਦੀ ਮਰਜ਼ੀ ਦੇ ਨਾਲ ਸਰਕਾਰ ਪਾਸ ਕਰਾ ਰਹੀ ਆ ਔਰ ਕਿਸਾਨਾਂ ਦੇ ਉੱਤੇ, ਹਰ ਵਰਗ ਦੇ ਉੱਤੇ ਸਰਕਾਰ ਜਿਹੜੀ ਆ ਜ਼ੁਲਮ ਢਾਹ ਰਹੀ ਆ। ਸਾਥੀਓ, ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਹੁਣ ਇਲੈਕਸ਼ਨ ਹੋਣ ਜਾ ਰਹੇ ਆ ਬਲਾਕ ਸੰਮਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ। ਸਰਕਾਰ ਆਏ ਦਿਨ ਇਹਨਾਂ ਕੰਮਾਂ ਦੇ ਵਿੱਚ ਲੱਗੀ ਰਹਿੰਦੀ ਆ, ਪੰਜਾਬ ਵੱਲੇ ਬਿਲਕੁਲ ਕਿਸੇ ਦਾ ਧਿਆਨ ਨਹੀਂ ਹੈਗਾ। ਸੋ ਸਾਥੀਓ, ਵੋਟਾਂ ਦੇ ਵਿੱਚ ਮੈਂ ਤੁਹਾਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਪਸ ਦੇ ਵਿੱਚ ਪ੍ਰੇਮ ਪਿਆਰ ਬਣਾ ਕੇ ਰੱਖਿਓ। ਵੋਟਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਆਪਾਂ ਸਾਰਿਆਂ ਨੇ ਪਿੰਡਾਂ 'ਚ ਰਹਿਣਾ। ਸੋ ਆਪਸ ਵਿੱਚ ਪ੍ਰੇਮ ਪਿਆਰ ਬਣਾ ਕੇ ਰੱਖਣਾ। ਜਿੱਤ ਹਾਰਾਂ ਤਾਂ ਬਣੀਆਂ ਔਰ ਇਹ ਜਿੱਤਾਂ ਹਾਰਾਂ ਹੁੰਦੀਆਂ ਰਹਿਣੀਆਂ। ਸੋ ਮੈਂ ਸਾਰੇ ਵੀਰਾਂ ਨੂੰ ਲਾਸਟ ਵਿੱਚ ਇਹੀ ਬੇਨਤੀ ਕਰੂੰਗਾ ਕਿ ਸਾਥੀਓ, ਕੱਲ੍ਹ ਨੂੰ ਆਪਣੇ ਆਪਣੇ ਜਿੱਥੇ ਵੀ ਬਿਜਲੀ ਸਰਵਿਸ ਸਟੇਸ਼ਨ ਨੇ ਔਰ ਉਹਨਾਂ ਦਫ਼ਤਰਾਂ ਦੇ ਮੂਹਰੇ ਧਰਨਾ ਦੇਣ ਵਾਸਤੇ ਪਹੁੰਚਣਾ। ਸੋ ਆਪਾਂ ਵੀ ਹਲਕਾ ਧਰਮਕੋਟ ਵਾਲਿਆਂ ਨੇ ਪਹੁੰਚਣਾ। ਮੋਗੇ ਜ਼ਿਲ੍ਹੇ ਦਾ ਇੱਕ ਭਿੰਡਰਾਂ, ਸਮਾਧ ਭਾਈ, ਨਿਹਾਲੇ ਵਾਲਾ, ਬਾਘੇ ਪੁਰਾਣਾ, ਇਸ ਤਰ੍ਹਾਂ ਕਰਕੇ ਜਿਹੜਾ ਵਾ ਵੰਡ ਕੇ ਦਿੱਤਾ ਗਿਆ ਤੇ ਧਰਮਕੋਟ ਤਹਿਸੀਲ ਨੂੰ ਜਿਹੜਾ ਧਰਮਕੋਟ ਬਿਜਲੀ ਦਫ਼ਤਰ ਦਿੱਤਾ ਗਿਆ, ਉੱਥੇ ਧਰਨਾ ਲਾਉਣਾ। ਸੋ ਸਾਰੇ ਕਿਸਾਨ ਵੀਰਾਂ ਨੂੰ, ਸਾਰੇ ਮਜ਼ਦੂਰ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਉੱਥੇ ਪਹੁੰਚੋ ਔਰ ਇਹਨਾਂ ਬਿੱਲਾਂ ਦੀਆਂ ਕਾਪੀਆਂ ਸਾੜ ਕੇ ਸਰਕਾਰ ਦਾ ਆਪਾਂ ਵਿਰੋਧ ਕਰਨਾ। ਸੋ ਸਾਥੀਓ, ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਵੀ ਕਰਿਓ ਔਰ ਕੱਲ੍ਹ ਨੂੰ ਸਾਰੇ ਧਰਮਕੋਟ ਪਹੁੰਚਣ ਦੀ ਕਿਰਪਾਲਤਾ ਵੀ ਕਰੋ ਔਰ ਹੋਰ ਵੀ ਜਿੱਥੇ ਜਿੱਥੇ ਵੀਰ ਬੈਠੇ ਆ, ਸਾਰੇ ਆਪਣੇ ਆਪਣੇ ਬਿਜਲੀ ਦਫ਼ਤਰਾਂ ਦੇ ਮੂਹਰੇ ਪਹੁੰਚ ਕੇ ਸਰਕਾਰ ਦੇ ਇਸ ਬਿੱਲ ਦਾ ਆਪਾਂ ਵਿਰੋਧ ਕਰੀਏ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕੋਸਣ ਨਾ ਕਿ ਸਾਡੇ ਬਜ਼ੁਰਗ ਜਿਹੜੇ ਆ ਉਹ ਬੈਠੇ ਰਹੇ ਆ, ਉਹਨਾਂ ਨੇ ਕੀਤਾ ਕੁਛ ਨਹੀਂਗਾ। ਸੋ ਸਾਥੀਓ, ਆਓ ਫਸਲਾਂ ਤੇ ਨਸਲਾਂ ਦੀ ਆਪਾਂ ਰਾਖੀ ਕਰੀਏ, ਹੱਕ ਤੇ ਸੱਚ ਤੇ ਪਹਿਰੇ ਦਿੰਦੇ ਹੋਏ ਇਹਨਾਂ ਸਰਕਾਰਾਂ ਦੇ ਜ਼ੁਲਮ ਦਾ ਵਿਰੋਧ ਕਰੀਏ। ਸੋ ਭੁੱਲਣਾ ਨਹੀਂ, ਕੱਲ੍ਹ ਨੂੰ 8 ਤਰੀਕ ਨੂੰ ਠੀਕ 12 ਵਜੇ ਆਪਣੇ ਆਪਣੇ ਬਿਜਲੀ ਦਫ਼ਤਰਾਂ ਦੇ ਮੂਹਰੇ ਜਾ ਕੇ ਧਰਨਾ ਪ੍ਰਦਰਸ਼ਨ ਕਰਕੇ ਆਪਣਾ ਵਿਰੋਧ ਜਤਾਉਣਾ। ਸੋ ਸਾਰੇ ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ, ਸਾਰੇ ਵਰਗਾਂ ਨੂੰ ਬੇਨਤੀ ਆ ਕਿ ਜੇ ਇਹ ਬਿੱਲ ਪਾਸ ਹੁੰਦਾ ਤਾਂ ਸਾਥੀਓ ਹਰ ਵਰਗ ਨੂੰ ਢਾਹ ਲੱਗਣੀ ਆ, ਦੁਕਾਨਦਾਰ ਨੂੰ, ਮਜ਼ਦੂਰ ਨੂੰ, ਹਰ ਵਰਗ ਨੂੰ ਜੋ ਇਸ ਸਮਾਜ ਵਿੱਚ ਰਹਿੰਦਾ। ਸੋ ਕਿਉਂ ਨਾ ਆਪਾਂ ਇਹ ਬਿੱਲ ਪਾਸ ਹੋਣ ਤੋਂ ਪਹਿਲਾਂ ਇਹਨਾਂ ਨੂੰ ਰੋਕਿਆ ਜਾਵੇ। ਸੋ ਭਾਰਤੀ ਕਿਸਾਨ ਯੂਨੀਅਨ ਪੰਜਾਬ ਆਪਣੇ ਭਾਰੀ ਵਰਕਰਾਂ ਦੇ ਨਾਲ ਜਿਹੜਾ ਵਾ ਧਰਨੇ ਪ੍ਰਦਰਸ਼ਨ ਵਿੱਚ ਸ਼ਾਮਲ ਹੋਣਗੇ। ਸੋ ਆਓ ਆਪਾਂ ਸਾਰੇ ਰਲ ਕੇ ਕੱਲ੍ਹ ਨੂੰ ਆਉਣ ਵਾਲੀ 8 ਤਰੀਕ ਨੂੰ ਆਪਾਂ ਧਰਨਾ ਪ੍ਰਦਰਸ਼ਨ ਵਿੱਚ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।